ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ। ਆ ਪਹਿਲਾਂ ਵੀਡੀਓ ਦੇਖੋ ਤੁਸੀਂ ਸਾਰੇ।
ਦਾ ਦਲੀਪ ਸਿੰਘ ਹੁਣਾਂ ਦੀਆਂ ਕਿੱਸੇ, ਉਹਨਾਂ ਦੀਆਂ ਵਾਰਾਂ ਸੁਣ ਕੇ ਅੱਗੇ ਆਏ ਆ, ਪਰ ਜਦੋਂ ਆਹ ਤਸਵੀਰ ਵੇਖਦੇ ਆ, ਚੰਦ ਕੁ ਮਿੰਟ ਤੱਕ ਉਹ ਮੁੰਡੇ ਹਾਲੈਂਡ ਵਾਲੇ ਨਾਲ ਤੁਹਾਨੂੰ ਗੱਲਬਾਤ ਵੀ ਤੁਹਾਡੀ ਕਰਾਵਾਂਗੇ। ਇੱਥੋਂ ਤੱਕ ਟਰੈਕਟਰ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ। ਯੋਧੇ ਆ ਅਸੀਂ, ਸੂਰਮੇ ਆ, ਤੇ ਹੁਣ ਦਿੱਲੀ ਵਾਲਿਆਂ ਨੂੰ ਕਹਿੰਦੇ ਕਹਿ ਲੋ ਤੇਲ ਚੋਲੋ, ਪੰਜਾਬੀ ਆਉਂਦੇ ਆ, ਪੰਜਾਬੀ ਆ ਗਏ ਆ, ਕੀਰਤੀ ਆ ਗਏ, ਕਿਸਾਨੀ ਆ ਗਏ, ਜਿਹੜੇ ਆਪਣੇ ਹੱਕ ਵੀ ਲੈਣਾ ਚਾਹੁੰਦੇ ਆਉਂਦੇ ਆ, ਜਾਣਦੇ ਆ। ਤੇ ਦੂਸਰਾ ਗੱਲ ਕਿ ਕਿੱਦਾਂ ਲੜਾਈਆਂ ਲੜਨੀਆਂ, ਕਿਵੇਂ ਸਿਰ ਤੇ ਸਾਫੇ ਵਾਲਾ ਮੁੰਡਾ ਇਹ, ਕਿਉਂਕਿ ਨਵਦੀਪ ਪਹਿਲਾਂ ਮਸ਼ਹੂਰ ਹੋਇਆ ਸੀ, ਹੁਣ ਹਾਲੈਂਡ ਵਾਲਾ ਮਸ਼ਹੂਰ ਹੋਏਗਾ। ਸੁਣੋ ਉਹਦੀ ਬਾਈਟ।
सुखचैन सिंह है।
सुखचैन सिंह जी, आप पहला बंदा है जो ट्रैक्टर लेके यहाँ शंभू बॉर्डर पे पहुंचे हैं। कैसे देखते हैं इस किसान आंदोलन को दो हज़ार चौबीस में शुरू होने वाला है?
ਕਿਸੇ ਤਰੀਕੇ ਦੇ ਨਾਲ, ਕਿਉਂਕਿ ਪੁਲਿਸ ਦੇ ਵੱਲੋਂ ਬੈਰੀਗੇਟਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ, ਤਾਂ ਵੱਡੇ ਪ੍ਰਬੰਧ ਪੁਲਿਸ ਨੇ ਇੱਥੇ ਕੀਤੇ ਹੋਏ ਨੇ, ਪਰ ਕੀ ਇਹ ਇੱਥੋਂ ਹਟ ਸਕਣਗੇ ਇਸ ਤਰੀਕੇ ਦੇ ਨਾਲ, ਡੰਡਿਆਂ ਦੇ ਨਾਲ? ਤਾਂ ਕੋਸ਼ਿਸ਼ ਜ਼ਰੂਰ ਇਹ ਨੌਜਵਾਨ ਕਰ ਰਹੇ ਨੇ। ਤਾਂ ਬਾਈ ਜੀ, ਇਹ ਇਹ ਹਟ ਹਟ ਜਾਣਗੇ ਐਵੇਂ?
ਬਸ ਲਗੇ ਜੀ, ਜ਼ੋਰ ਲਾ ਤਾਂ ਰਹੇ ਜੀ, ਦੇਖੀ ਜਾਊਗੀ ਹਟੂਗੇ ਕਿ ਨਹੀਂ।
ਹਾਂ।
ਜ਼ੋਰ ਪੂਰਾ ਲਾਉਂਗੇ ਜੀ, ਪੰਜਾਬੀ ਹੈ, ਜ਼ੋਰ ਸਾਨੂੰ ਪਤਾ ਹੀ ਹੈ ਜੀ ਕਿੰਨਾ ਜ਼ੋਰ ਹੈ ਪੰਜਾਬੀਆਂ ਵਾ।
ਹਾਂ।
ਕੋਈ ਚੱਕਰ ਨਹੀਂ ਹੈ ਜੀ।
ਇਹ
ਇਹਨਾਂ ਦਾ ਬਾਰਡਰ ਬਣਾਇਆ ਬਾਈ, ਚੀਨ ਦਾ ਬਾਰਡਰ ਬਣਾਤੇ ਜੀ, ਜਿਵੇਂ ਚੀਨ ਦਾ ਬਾਰਡਰ ਹੁੰਦੇ ਜੀ ਐਵੇਂ ਬਣਾਏ ਹੋਏ ਆ ਜੀ।
ਇਹ ਇਹ ਇਧਰੋਂ ਦੀ ਰਾਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ ਹਾਂਜੀ।
ਇਹ ਫਿਰ ਇੱਧਰ ਦੀ ਰਾਹ ਹੋ ਕੇ ਥੱਲੋਂ ਦੀ ਚਲੇ ਜਾਣਗੇ
ਵਿੱਚ ਨੂੰ ਪਾਣੀ ਚ? ਹਾਂਜੀ ਹਾਂਜੀ, ਪਾਣੀ ਕੱਢ ਲਾਂਗੇ ਜੀ, ਕੋਈ ਚੱਕਰ ਹੀ ਨਹੀਂ ਹੈ ਜੀ। ਪਹਿਲਾਂ ਵੀ ਲੰਘੇ ਆ, ਤੁਹਾਨੂੰ ਪਤਾ ਹੀ ਦਿੱਲੀ ਪਹਿਲਾਂ ਵੀ ਬੰਦ ਕਰੇ ਹੋਏ ਸੀਗੇ ਇਹਨਾਂ ਨੇ, ਉਦੋਂ ਵੀ ਲੰਘੇ ਸੀਗੇ ਜੀ।
ਹਾਂ। ਹਾਂ।
ਕੋਈ ਚੱਕਰ ਨਹੀਂ ਹੈ ਜੀ, ਜਿੰਨਾ ਮਰਜ਼ੀ ਬੰਦ ਕਰ ਲੈਣਾ, ਜਾਉਂਗੇ ਜੀ, ਜੇ ਜਾ- ਜਾਣ ਤੇ ਆਏ ਕਿਸਾਨ ਜਾਉਂਗੇ ਪੱਕਾ।
ਹਾਂ।
ਹਾਂਜੀ।
ਤਾਂ ਇਹ ਫਿਰ ਜਿਵੇਂ ਡਰੋਨ ਦੇ ਨਾਲ ਉੱਤੋਂ ਅਥਰੂ ਦੇ ਗੋਲੇ ਵੀ ਆ ਰਹੇ ਨੇ, ਦੇਖੇ ਨੇ?
ਜੋ ਮਰਜ਼ੀ ਕਰ ਲੈਣ ਜੀ, ਹੁਣ ਗੇਰਾ ਜੀ ਡਰੋਨ ਦੇ ਨਾਲ ਅਥਰੂ ਗੈਸ ਗੇਰਾ ਜੀ, ਜੋ ਮਰਜ਼ੀ ਕਰ ਲੈਣ ਜੀ।
ਹਾਂ। ਹਾਂ।
ਜਦੋਂ ਪ- ਪੰਜਾਬੀ ਇਹਨਾਂ ਨੂੰ ਪਤਾ, ਪੰਜਾਬੀ ਜਦੋਂ ਜਾ- ਕਰਨ ਤੇ ਆ ਕੇ ਕਰ ਕੇ ਹਟਦੇ ਜੀ।
ਇਹ ਫਿਰ ਸਵੇਰੇ ਇਧਰੋਂ ਦੀ ਨਿਕਲਿਆ ਜਾ ਸਕਦਾ?
ਹਾਂਜੀ ਹਾਂਜੀ, ਕੋਸ਼ਿਸ਼ ਇੱਥੇ ਨੂੰ ਕੱਢਣੇ ਜੀ, ਚਾਹੇ ਇੱਥੇ ਨੂੰ ਕੱਢੀਏ ਚਾਹੇ ਉੱਪਰ ਨੂੰ ਕੱਢੀਏ, ਜਿਵੇਂ ਮਰਜ਼ੀ ਕੱਢੀਏ ਕੱਢਣਗੇ ਜੀ। ਹਾਂਜੀ।
ਠੀਕ ਹੈ, ਤਾਂ ਇਹ ਨੌਜਵਾਨਾਂ ਦੇ ਵੱਲੋਂ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਨੌਜਵਾਨਾਂ ਦੇ ਵੱਲੋਂ ਜਿਹੜੇ ਨੇ ਉਹ ਪੱਥਰ ਹਟਾਏ ਜਾ ਰਹੇ ਨੇ। ਤਾਂ ਜਿਹੜੇ ਜੇਸੀਬੀ ਮਸ਼ੀਨਾਂ ਦੇ ਨਾਲ ਪੁਲਿਸ ਨੇ ਰੱਖੇ ਸੀਗੇ ਪੱਥਰ ਇੱਥੇ, ਤਾਂ ਉਹਨਾਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹ ਨੌਜਵਾਨਾਂ ਨੇ ਪੱਥਰ ਹਟਾਉਣੇ ਸ਼ੁਰੂ ਕਰ ਦਿੱਤੇ ਨੇ, ਡੰਡਿਆਂ ਦੇ ਨਾਲ ਹੀ ਜਿਹੜੇ ਨੇ ਪੱਥਰ ਥੱਲੇ ਸੁੱਟੇ ਜਾ ਰਹੇ ਨੇ। ਤਾਂ ਇਹ
ਆਹ ਦੇਖੋ, ਆਪਣੇ ਪੰਜਾਬੀ ਭਰਾਵਾਂ ਨੇ ਪਹਿਲੀ ਪੱਟ ਤੇ ਬੈਰੀਗੇਟ। ਦੇਖੋ ਭਾਈ, ਟਰੈਕਟਰ ਵਾਲੇ ਹੋਲੈਂਡ ਭਰਾ ਦਾ ਜਿਗਰਾ ਦੇਖੋ ਪੰਜਾਬੀ ਦਾ। ਤੁਸੀਂ ਵੀ ਹੁਣ ਸਾਥ ਦਿਓ ਕਿਸਾਨ ਯੂਨੀਅਨ ਵਾਲਿਓ, ਕੱਲ੍ਹ ਨੂੰ ਆਪਾਂ ਨੇ ਦਿੱਲੀ ਕੂਚ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਕੂਚ।